ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਵੈੜ ਤੇ ਇੱਕ ਆ ਗਈ ਬਾਈ ਕੋਲੇ ਗੱਬਣ ਝੋਟੀ, ਥੋੜੇ ਦਿਨ ਲੈਂਦੀ ਆ ਸੂਣ ਦੇ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਫਾਰਮ ਤੋਂ ਵੀਡੀਓ ਬਣਾ ਰਹੇ ਆ, ਦੋਵੇਂ ਨਗ ਬਾਈ ਦੇ ਫਾਰਮ ਚੋਂ ਹੀ ਇਹ ਸੇਲ ਹੋ ਰਹੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਵਧੀਆ ਬਾਈ।
ਤੇ ਕਿਵੇਂ ਚੱਲਦਾ ਬਾਈ ਫਾਰਮ, ਵਧੀਆ ਚੱਲਦਾ?
ਹਾਂਜੀ ਬਾਈ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਲਜਿੰਦਰ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਆਪਾਂ ਨੂੰ ਵੀਰੇ ਕਿਹੜੀ?
ਤਹਿਸੀਲ ਮੌੜ ਜੀ।
ਠੀਕ ਆ, ਤੇ ਨੇੜੇ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ ਖੋਖਰ ਰਹਿ ਜਾਂਦਾ ਗਾ, ਸੂਚ ਰਹਿ ਜਾਂਦੇ ਆ ਜੀ, ਇੱਧਰਲੇ ਪਾਸੇ ਆਕਲੀਆ ਰਹਿ ਜਾਂਦਾ ਜੀ।
ਠੀਕ ਆ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਵੀਰੇ ਆਪਣਾ।
90562 ਜੀ 26366।
ਇਹ ਕੰਟੈਕਟ ਨੰਬਰ ਆ, ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਵੈੜ ਦੇਖ ਰਹੇ ਆ, ਪਹਿਲੀ ਗੱਲ ਤਾਂ ਇਹ ਆਪਣੇ ਦੋਵੇਂ ਫਾਰਮ ਦੇ ਹੀ ਆ ਨਗ?
ਹਾਂਜੀ ਹਾਂਜੀ, ਆਪਣੇ ਘਰੇਲੂ ਪਸ਼ੂ ਆ ਇਹ।
ਠੀਕ ਹੈ ਬਾਈ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੈੜ ਦੇਖ ਰਹੇ ਆਪਾਂ, ਕਿਹੜਾ ਸੂਆ ਸੂਈ ਹੈ ਬਾਈ?
ਇਹ ਜੀ ਭਲੂਣ ਸੂਈ ਆ ਜੀ।
ਪਲੂਣ ਸੂਈ ਹੈ।
ਹਾਂ, ਭਲੂਣ ਸੂਈ ਆ, 4 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਬਾਈ।
ਹਾਂਜੀ।
ਤੇ ਬੱਚਾ ਇਹਦੇ ਮਗਰ ਆ ਗਿਆ?
ਬੱਚਾ ਮੇਲ ਕਾਫ ਆ ਜੀ।
ਬੱਚਾ ਆ ਗਿਆ ਬਾਈ ਇਹਦੇ ਮਗਰ ਮੇਲ ਕਾਫ, ਤੇ ਵੱਛੀ ਇਹਦੀ ਬੜੀ ਚੰਗੀ ਸੀ ਹਨਾ?
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਬਾਈ ਡਿਟੇਲ ਇਹਨਾਂ ਦੀ ਪਤਾ ਹੋਊ ਕਿਹੜੇ ਸੀਮਨ ਦੀ ਆ ਖੁਦ ਬਾਈ ਇਹ?
ਹਾਂਜੀ ਬਾਈ ਜੀ, ਇਹ ABS ਦੇ ਟਰੰਪ ਦੀ ਖੁਦ ਆ ਗਈ ਤੇ ਮੈਸੀ ਦੀ ਇਹਦੀ ਮਦਰ ਸੀ।
ਠੀਕ ਹੈ ਵੀਰੇ।
ਵਰਲਡ ਵਾਈਡ ਦਾ ਬਾਰਕਲੇ ਆਪਾਂ ਲਾਇਆ ਹੋਇਆ ਸੀਗਾ ਜੀ। ਇਹ ਮੇਲ ਕਾਫ ਆ ਗਿਆ।
ਠੀਕ ਹੈ ਬਾਈ, ਮੇਲ ਕਾਫ ਆ ਗਿਆ।
ਹਾਂ, ਤੇ ਦੰਦੋਂ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ।
ਹਾਂਜੀ ਹਾਂ।
ਤੇ ਬਾਈ ਹੁਣ ਜੇ ਹੁਣ ਗੱਲ ਕਰੀਏ ਤੇ ਦੁੱਧ ਦੀ, ਕਿੰਨਾ ਦੁੱਧ ਆ ਜਾਂ ਬੋਲਾ ਇਹਦੇ ਥੱਲੇ ਵੀ ਇਸ ਟਾਈਮ ਹਾਜ਼ਰ ਆ ਬਾਈ?
ਦੁੱਧ ਬਾਈ ਜੀ ਹੁਣ 28 ਕਿਲੋ ਜਮਾ ਕੰਡੇ ਵਾਲਾ ਤਿਆਰ ਹੈ ਜੀ।
ਠੀਕ ਆ।
ਹਾਂਜੀ।
ਜੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ?
ਬਾਈ ਜਿੰਨਾ ਚਿਰ ਬਾਈ ਇਹ ਕਿਸੇ ਵੀ ਭਰਾ ਦੀ ਹਨਾ ਤਸੱਲੀ ਨਹੀਂ ਹੁੰਦੀ, ਓਨਾ ਚਿਰ ਚਵਾਈ ਕਰ ਸਕਦਾ।
ਠੀਕ ਹੈ।
28 ਆਪਾਂ ਬੋਲਿਆਗਾ, 27 ਵੀ ਨਾ ਮੰਨੇ ਬੰਦਾ।
ਠੀਕ ਹੈ ਬਾਈ।
ਹਾਂ, 28 ਦਾ 29 ਭਾਵੇਂ ਹੋ ਜਾਏ ਜੇ ਚਵਾਈ ਕਰੂਗਾ। ਦੋ ਟਾਈਮ ਤਿੰਨ ਟਾਈਮ ਜਿੰਨਾ ਚਿਰ ਤਸੱਲੀ ਨਹੀਂ ਹੁੰਦੀ, ਆਪਦੀ ਹਰੇਕ ਪੱਖ ਤੋਂ ਤਸੱਲੀ ਕਰਕੇ ਲਵੇ।
ਠੀਕ ਹੈ ਬਾਈ।
ਹਾਂਜੀ।
ਤੂੰ ਠੰਡੀ ਸੀਲ ਫੁੱਲ?
ਬਾਈ ਬਹੁਤ ਜ਼ਿਆਦਾ ਬਰੀਡ ਬਹੁਤ ਆ, ਤੁਸੀਂ ਢਾਂਚਾ ਦੇਖੋ, ਬੇਲ ਦੇਖੋ ਤੇ ਬਾਕੀ ਅਜੇ ਭਲਾਂ ਭੁਲਾਂ ਚੱਕ ਕੇ ਕੱਟ ਵਧੀਆ ਕੰਪੈਕਟ ਆਰਡਰ ਆਈ ਪੂਰਾ।
ਸਹੀ ਗੱਲ ਹੈ, ਸਹੀ ਗੱਲ ਆ, ਬਹੁਤ ਟੌਪ ਦਾ ਆ ਗਿਆ।
ਇਧਰਲੇ ਪਾਸੇ ਦਿਖਾ ਦਿਓ ਜੀ ਬੇਨਸ ਆ, ਭਲਾਂ ਭੁਲਾਂ ਚੱਕ ਕੇ ਨਾੜਾਂ ਨੂੜਾਂ ਜੋ ਕੱਢੀਆਂ ਨੇ ਵਧੀਆ।
ਸਹੀ ਗੱਲ ਆ, ਕਿਆ ਬਾਤ ਆ।
ਆਪਦੀ ਹਜੇ 20-25 ਦਿਨਾਂ ਨੂੰ ਨਾ ਜਦੋਂ ਆਪਦੇ ਪੀਕ ਤੇ ਆਉਣਾ, 40 ਤੋਂ 45 ਕਿਲੋ ਦੀ ਕਪੈਸਿਟੀ ਹੈਗੀ ਆ ਜੀ ਬੈੜ ਦੀ।
ਸਹੀ ਗੱਲ ਆ ਬਾਈ। ਬਾਕੀ ਬਾਈ ਜਿਵੇਂ ਥਣ ਲੱਗਿਆ ਵਾ, ਬਹੁਤ ਸੋਹਣਾ ਆ ਗਿਆ ਹਨਾ।
ਹਾਂ, ਬਹੁਤ ਵਧੀਆ ਜੀ, ਬਹੁਤ ਜ਼ਿਆਦਾ।
ਹੱਥੀਂ ਭਾਵੇਂ ਕੋਈ ਵੀਰ ਚੋਲਿਓ, ਭਾਵੇਂ ਚੋਲਿਓ ਮਸ਼ੀਨ ਤੇ, ਉਹ ਤੁਹਾਡੀ ਮਰਜ਼ੀ ਆ।
ਹਾਂਜੀ
ਵੈਸੇ ਆਪਣੇ ਤਾਂ ਮਸ਼ੀਨ ਹੋਊਗਾ ਨਾ?
ਹਾਂਜੀ, ਆਪਣੇ ਮਸ਼ੀਨ ਆ ਜੀ, ਆਪਾਂ ਮਸ਼ੀਨ ਤੇ ਚਵਾਈ ਹੁੰਦੀ ਆ।
ਸਹੀ ਗੱਲ ਆ। ਤੇ ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਚੋਣ ਬਹੁਤ ਵਧੀਆ ਜੀ, ਇੱਕ ਨੰਬਰ ਚਵਾ ਜੀ।
ਠੀਕ ਆ।
ਹਾਂਜੀ।
ਤੇ ਹੁਣ ਜੇ ਆਪਾਂ ਇਹਦੀ ਗੱਲ ਕਰੀਏ ਬੇਲ ਬੂਲ ਦੀ, ਲੰਬਾਈ ਦੀ, ਮੈਂ ਕਹਿਣਾ ਵੀ ਕਹਿਣ ਦੀ ਤਾਂ ਲੋੜ ਹੀ ਨਹੀਂ ਇਹਨਾਂ ਨੂੰ।
ਨਹੀਂ, ਬਹੁਤ ਹਾਈਟ ਵੀ ਦੇਖੋ ਜੀ, ਬਹੁਤ ਜ਼ਿਆਦਾ ਹਾਈਟ ਆ ਗਈ।
ਸਹੀ ਗੱਲ ਆ। ਤੇਰਾ ਕਿੰਨਾ ਕੱਦ ਹੋਊ ਬਾਈ?
ਆਪਣੇ ਸਾਰੇ ਫਾਰਮ ਚ ਉੱਚੀ ਗਾਂ ਗਈ ਇਹ।
ਕਿੰਨਾ ਕੱਦ ਹੋਊ ਤੁਹਾਡਾ?
ਕੱਦ ਜੀ ਮੇਰਾ 5'11 ਗਾ, ਮੇਰੇ ਦੇਖ ਲਓ ਤੁਸੀਂ ਮੋਢੇ ਤੱਕ ਆਉਂਦੀ।
ਮੋਢੇ ਤੱਕ ਆਉਂਦੀ ਆ, ਸਹੀ ਗੱਲ ਆ।
ਹਾਂ,
ਬਾਕੀ ਬਾਈ ਵੇਲ ਬੋਲ ਲੰਬਾਈ ਚੌੜਾਈ ਫੁੱਲ ਆ।
ਬਾਕੀ ਲੈਂਥ ਬਹੁਤ ਜ਼ਿਆਦਾ ਆ ਜੀ ਬੈੜ ਦੀ।
ਸਹੀ ਗੱਲ ਆ।
ਬਲੱਡ ਲਾਈਨ ਚੰਗੀ ਆ ਜੀ।
ਨੰਬਰ 2 ਤੇ ਬਾਈ ਗੱਲ ਇਹ ਆ ਗਈ ਵੀ ਲੇਵਾ ਜਿਹੜਾ ਇਹ ਨਾ ਟਾਈਟ ਆ ਗਿਆ, ਵੀ ਇਹ ਨਹੀਂ ਹੈਗਾ ਵੀ ਟੁੱਟ ਜਾਣਾ ਗਾ ਨਹੀਂ ਬਾਈ ਅਗਲੇ ਸੂਏ ਨੂੰ।
ਬਾਈ ਭਾਵੇਂ 10 ਸੂਏ ਬੰਦਾ ਚੋਲੋ ਚੋਲੇ ਬੈੜ ਨੂੰ, ਐ ਨਹੀਂ ਵੀ ਲੇਵਾ ਲਮਕ ਜੂਗਾ। ਇਹਨੇ ਐਂ ਰੱਖਣਾ ਗਾਡਰ ਪੂਰਾ।
ਸਹੀ ਗੱਲ ਆ ਬਾਈ, ਐਂ ਰੱਖਣਾ ਫਿਕਸ ਹਵਾਨਾ ਰਹੂਗਾ।
ਹਾਂਜੀ,
ਖੋਲਿਓ ਬਾਈ।
ਬਾਕੀ ਕਿਸੇ ਵੀ ਭਰਾ ਨੇ ਜੀ ਨਵਾਂ ਫਾਰਮ ਕਰਨਾ ਹਨਾ, ਬਰੀਡ ਤਿਆਰ ਕਰਨ ਖਾਤਰ ਬੈਸਟ ਆਪਸ਼ਨ ਆ, ਜਿਵੇਂ ਮਰਜ਼ੀ ਬੱਚੇ ਪੈਦਾ ਕਰ ਸਕਦਾ ਇਹ ਤੋਂ।
ਸਹੀ ਗੱਲ ਆ, ਕਿਉਂਕਿ ਬਾਈ ਬਰੀਡ ਵਾਲੀ ਆ, ਕਿਉਂਕਿ ਜੇ ਹੁਣ ਗੱਲ ਕਰੀਏ ਆਈਆਂ ਜਾਂ ਘਰ ਘਰ ਨਹੀਂ ਜੰਮਦੀਆਂ ਹਨਾ, ਕੁਦਰਤੀ ਗੱਲ ਆ ਬਾਈ।
ਹਾਂਜੀ, ਲੰਮੀ ਤੋਰ। ਹਾਂਜੀ, ਦੇਖੋ ਜੀ ਤੁਸੀਂ।
ਬਾਕੀ ਲੇਵਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਖੁੱਚਾਂ ਤੋਂ ਤਾਂ ਹੈਗਾ ਫਿਕਸ ਤੇ ਟਾਈਟ ਲੇਵਾ ਆ ਗਿਆ ਇਹਨੂੰ ਕਰਮ ਵਾਲੀ ਨੂੰ। ਤੇ ਬਾਈ ਜੀ ਇਹਦਾ ਫਿਰ ਮੁੱਲ ਕੀ ਰਹੂਗਾ ਲੈਣ ਦੇਣ?
ਇਹਦਾ ਮੁੱਲ ਜੀ ਆਪਾਂ ਫੋਨ ਤੇ ਹੀ ਰੱਖਾਂਗੇ ਜੀ।
ਮੁੱਲ ਜਮਾ ਮਤਲਬ ਵੈੜ ਦੇ ਹਿਸਾਬ ਨਾਲ ਕਹਿ ਲਈਏ ਜਾਇਜ਼।
ਹਾਂ, ਬੈੜ ਦੇ ਹਿਸਾਬ ਨਾਲ ਜੀ ਜਾਇਜ਼ ਹੀ ਹੋਊਗਾ, ਪਰ ਬੰਦਾ ਕੇਅਰ ਵਾਲਾ ਚਾਹੀਦਾ ਜੀ। 45 ਕਿਲੋ 40 ਤੋਂ ਉੱਤੇ ਉੱਤੇ ਇਹਨੇ ਦੁੱਧ ਕੱਢਣਾਗਾ ਬੈੜ ਨੇ।
ਠੀਕ ਹੈ। ਬਾਕੀ ਬਾਈ ਫੇਸ
ਹਾਂ, 28 ਕਿਲੋ ਆਪਾਂ ਕਿਹਾ ਜੀ, 28 ਕਿਲੋ ਦੀ ਹੁਣ ਆਪਣੀ ਗਾਰੰਟੀ ਆ। ਹਾਂ, ਬੰਦਾ ਪੂਰੀ ਤਸੱਲੀ ਕਰਕੇ ਚੋ ਕੇ 2 ਟਾਈਮ 3 ਟਾਈਮ ਫੇਰ ਲਵੇ ਜੀ।
ਠੀਕ ਹੈ ਬਾਈ। ਬਾਕੀ ਜੇ ਹੁਣ ਗੱਲ ਕਰੀਏ ਸੂਆ ਵਗੈਰਾ ਵੀ ਨਹੀਂ ਮੰਨਿਆ ਵਾ ਬਾਈ ਹਨਾ ਜਮਾ।
ਹਾਂ, ਜਮੀ ਨਹੀਂ ਜੀ, ਬਹੁਤ ਕੇਅਰ ਵਧੀਆ ਹੋਈ ਆ, ਨਹੀਂ ਸੰਭਾਲ ਚੰਗੀ ਹੋਈ ਆ ਜੀ।
ਤੁਹਾਡੀ ਬਹੁਤ ਸ਼ੌਂਕ ਨਾਲ ਸਾਂਭੀ ਆ।
ਹਾਂ, ਬਾਕੀ ਜੇਰ ਜੂਰ ਦੀ ਜਮਾ ਓਕੇ ਆ ਜੀ। ਹਾਂ, ਉਹ ਆਪਣੀ ਗਾਰੰਟੀ ਆ
ਠੀਕ ਹੈ ਬਾਈ। ਬਾਕੀ ਹੁਣ ਜਿਵੇਂ ਬਾਈ ਕੋਲੇ ਸਾਰੇ ਪਸ਼ੂ ਵੈਸੇ ਚੰਗੇ ਆ ਗਏ, ਮੈਨੂੰ ਲੱਗਦਾ ਸਾਰਿਆਂ ਤੋਂ ਕੱਦ ਵਾਲੀ ਜੇ ਗੱਲ ਕਰੀਏ ਇਹੀ ਆ ਹਨਾ।
ਜਮਾ ਜੀ। ਸਾਰੇ ਫਾਰਮ 'ਚ ਉੱਚੀ ਬੈੜ ਆ ਗਈ ਤੇ ਲੰਮੀ ਵੀ।
ਸਹੀ ਗੱਲ, ਉੱਚੀ ਤੇ ਲੰਮੀ ਵੈੜ ਬਾਈ ਇਹੀ ਆ। ਤੇ ਮੁੱਲ ਬਾਈ ਜੈਨੂਅਨ ਤੇ ਜਾਇਜ਼ ਰਹੂਗਾ ਬਾਈ ਕਹਿੰਦਾ ਮੁੱਲ ਰਹੂਗਾ ਬਾਈ ਫੋਨ ਤੇ।
ਹਾਂਜੀ, ਮੁੱਲ ਬਈ ਜਾਇਜ਼ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਹਾਂਜੀ, ਨਾੜਾਂ ਨੂੜਾਂ ਜੀ ਹਜੇ ਤਾਂ ਭਲਾ ਜਦੋਂ ਸਮਾ ਲਈਆਂ ਨੇ ਚੱਕਤੀ ਨਾ ਆਪਦੀ, ਤੇ ਐਨ ਜਮਾ ਫਾੜੀ ਵਾਲਾ ਅਡਰ ਕੱਢਣਾ ਜੀ ਪੂਰਾ, ਉਹ ਹੁਣ ਵੀ ਦੇਖ ਸਕਦੇ।
ਬਾਕੀ ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ। ਕੁਛ ਹੋਰ ਗੱਲਾਂ ਹੀ ਹੋਣਗੀਆਂ ਕਿ ਨਹੀਂ, ਚਾਰਾਂ ਦਿਨਾਂ ਨੂੰ ਕੁਛ ਹੋਰ ਹੀ ਗੱਲ ਹੋਊਗੀ ਬਾਈ।
ਹਾਂਜੀ
ਬਾਕੀ ਨਾੜਾਂ ਨੂੜਾਂ ਇੱਧਰੋਂ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ,
ਥਣ ਬਾਕੀ ਇਹ ਨਹੀਂ ਹੈਗਾ ਵੀ ਹੱਥ 'ਚ ਨਹੀਂ ਆਉਂਦਾ, ਬਹੁਤ ਸੋਹਣਾ ਥਣ ਕੱਢਿਆ ਵਾ ਹਨਾ।
ਬਹੁਤ ਜ਼ਿਆਦਾ ਚੰਗੀ ਚਵਾਈ ਆ ਜੀ। ਥਣਾਂ ਦੇ ਵਿੱਚ ਗੈਪ ਦੇਖੋ ਜੀ ਚਾਰਾਂ ਚ ਕਿੰਨਾ ਹੈਗਾ।
ਸਹੀ ਗੱਲ ਆ ਬਾਈ।
ਹਾਂਜੀ
ਗਿੱਠ ਗਿੱਠ ਦੀ ਦੂਰੀ ਤੇ ਬਾਈ ਥਣ ਲੱਗਿਆ ਵਾ, ਬਹੁਤ ਚੰਗਾ ਥਣ ਆਪਾਂ ਕਹਿ ਲਈਏ ਲੱਗਿਆ ਵਾ ਕਰਮਾਂ ਨੂੰ।
ਹਾਂਜੀ ਹਾਂਜੀ, ਦੇਖੋ ਜੀ, ਬਹੁਤ ਜ਼ਿਆਦਾ ਜੀ।
ਲੈ ਬਾਕੀ ਠੰਡੀ ਠੰਡੀ ਬਹੁਤ ਆ ਹਨਾ। ਇਹ ਨਹੀਂ ਹੈਗਾ ਵੀ ਭੱਜ ਗਈ ਜਾਂ ਖੁੱਚ ਕੇ ਲੈ ਗਈ।
ਨਹੀਂ ਨਹੀਂ, ਬਹੁਤ ਜ਼ਿਆਦਾ। ਬਾਕੀ ਚਾਰੂ ਵੀ ਪੂਰੀ ਆ, ਖਾਣ ਪੀਣ ਨੂੰ ਜਿਹੜਾ ਮਰਜ਼ੀ ਚੀਜ਼ ਪਾ ਦੋ ਸਭ ਪਾਰ ਆ।
ਠੀਕ ਹੈ ਬਾਈ, ਵੀ ਮਤਲਬ ਕੁਛ ਵੀ ਨਹੀਂ ਛੱਡਦੀ।
ਹਾਂ ਹਾਂਜੀ, ਬਹੁਤ ਜ਼ਿਆਦਾ। ਬਸ ਹੁਣ ਜਿਹੜਾ ਆਪਣਾ ਪਸ਼ੂ ਖਾਂਦਾ ਜੀ ਉਹੀ ਦੁੱਧ ਦਿੰਦਾ। ਬਾਕੀ ਆ ਜਾਂਦੀ ਆ ਬਰੀਡ ਦੀ ਗੱਲ ਜੀ, ਬਰੀਡ ਪੂਰਾ 100 ਚੋਂ 100 ਹੀ ਆ ਜੀ।
ਸਹੀ ਗੱਲ ਆ ਬਾਈ। ਬਰੀਡ ਨੂੰ ਸਹੀ ਗੱਲ ਆ। ਜੇ ਹੁਣ ਆਪਾਂ ਨੰਬਰ ਦਈਏ, ਇਹ ਨਹੀਂ ਹੈਗਾ ਵੀ 80 ਦੇ ਦਈਏ ਜਾਂ 85, 100 ਚੋਂ 100 ਹੀ ਮਿਲੂ।
ਹਾਂਜੀ ਹਾਂਜੀ, ਬਾਕੀ ਜੀ ਅੱਜ ਕੱਲ ਹਰੇਕ ਭਰਾ ਨੂੰ ਹਨਾ ਸਮਝ ਆ ਗਈ, ਸਾਰਾ ਕਿਸੇ ਵੀ ਆਪਦੀ ਸਮਝ ਦੇ ਨਾਲ ਹਨਾ ਜਿੰਨਾ ਚੋ ਸਕਦਾ ਉਸ ਹਿਸਾਬ ਨਾਲ ਦੇ।
ਸਹੀ ਗੱਲ ਆ ਬਾਈ, ਕਿਉਂਕਿ ਹਰ ਇੱਕ ਬੰਦੇ ਨੂੰ ਨੌਲੇਜ ਅੱਜ, ਕਿਉਂਕਿ ਜ਼ਮਾਨਾ ਬਹੁਤ ਅੱਗੇ ਆ ਅੱਜ ਕੱਲ੍ਹ ਦਾ ਹਨਾ।
ਹਾਂਜੀ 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 ਬਾਈ।
ਸਹੀ ਗੱਲ ਆ ਵੀਰੇ। ਤੇ ਅੱਗੇ 2 ਨੰਬਰ ਤੇ ਝੋਟੀ ਆ ਗਈ ਬਾਈ।
ਇਹ ਹਾਂਜੀ, ਇਹ ਆਪਣੀ ਝੋਟੀ ਆ ਜੀ। ਇਹ ਪਹਿਲਾ ਸੂਆ ਸੂਣਾ ਇਹਨੇ, ਪਲੂਣ ਸੂੰਦੀ ਆ, ਦੁੱਗ ਦੇ ਦੰਦ ਹਜੇ ਚੱਕੇ ਆ ਨੇ ਜੀ।
ਇਹ ਪਲੂਣ ਸੂੰਦੀ ਆ। ਦੁੱਗ ਦੇ ਦੰਦ ਚੱਕੇ ਆ।
ਹਾਂਜੀ ਹਾਂ,
ਠੀਕ ਆ, ਹੁਣ ਭਾਵੇਂ ਖੀਰੀ ਮੰਨ ਲਿਓ ਭਾਵੇਂ ਦੁੱਗੀ ਮੰਨ ਲਿਓ ਹਨਾ।
ਹਾਂਜੀ ਹਾਂ, ਦੁੱਗ ਦੇ ਦੰਦ ਚੱਕ ਲਈ, ਦੋ ਦੰਦ ਮੰਨ ਲਏ ਭਾਵੇਂ ਬੰਦਾ, ਤੇ ਬਾਕੀ ਠੰਡੀ ਸੀਲ ਸ਼ਰੀਫ ਜੀ ਬਹੁਤ ਜ਼ਿਆਦੇ ਆ ਗਈ।
ਸਹੀ ਗੱਲ ਆ।
ਹਾਂਜੀ।
ਲੇਵਾ ਬਹੁਤ ਸੋਹਣਾ ਤਿਆਰ ਕਰਨ ਲੱਗ ਗਈ ਹਨਾ।
ਬਹੁਤ ਜੀ, ਹਜੇ ਤਾਂ ਜੀ ਇਹਦੇ 10 ਦਿਨ ਪਏ ਆਗੇ। ਚਲੋ ਆਪਾਂ ਗਾਂ ਦੀ ਵੀਡੀਓ ਬਣਾਉਣੀ ਸੀ, ਚਲੋ ਵਿੱਚ ਇਹ ਵੀ ਦਿਖਾਈ ਦੇਵਾਂਗੇ।
ਹੂੰ। ਠੀਕ ਹੈ ਬਾਈ, ਤੇ 10 ਦਿਨ ਪਏ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਤੇ ਹਾਂਜੀ, ਤੇ ਸਿੰਗਾ ਸੁੰਗਾ ਦੀ ਦੇਖੋ ਜੀ, ਬਹੁਤ ਸੋਹਣੀ ਆ ਸਕੀਨ ਝੋਟੀ ਆ।
ਸਹੀ ਗੱਲ ਆ, ਨਾਲੋਂ ਮੋੜੇਗਾ ਬਾਈ। ਇਹਦੀ ਫਿਰ ਡਿਟੇਲ ਕੀ ਆ ਗਈ, ਕਿਹੜੇ ਸੀਮਨ ਦੀ?
ਇਹ ਬਾਈ ਜੀ ਆਪ ਦਾ ਹੈਗੀ ਇਹ 75 77 ਦੀ ਜੀ, ਤੇ ਲੱਗਿਆ ਇਹਦੇ ਲక్ష్ਮੀ ਡਾਇਰੀ ਫਾਰਮ ਵਾਲਿਆਂ ਦਾ ਕੋਹੀਨੂਰ।
ਹੂੰ। ਠੀਕ ਹੈ ਵੀਰੇ, ਲక్ష్ਮੀ ਡੈਰੀ ਫਾਰਮ ਵਾਲਾ ਦਾ ਕੋਹੇਨੂਰ ਲੱਗਾ ਹੋਇਆ ਸੀਮਨ ਦਾ।
ਹਾਂਜੀ ਹਾਂਜੀ, ਕੋਹੀਨੂਰ ਤੋਂ ਗੱਭਣਾ ਜੀ ਇਹ।
ਹੂੰ।
ਆਹ ਦੇਖੋ ਜੀ, ਆਹ ਸਾਰੀਆਂ ਢਿੱਲਾਂ ਕੱਢ ਕੇ ਝੋਟੀ ਨੇ 10 ਦਿਨਾਂ ਨੂੰ ਤਾਂ ਗੱਲ ਕੋਈ ਹੋਰ ਹੀ ਹੋਣੀ।
ਸਹੀ ਗੱਲ ਆ ਬਾਈ, ਗੈਪ ਬਹੁਤ ਚੰਗਾ ਆ ਗਿਆ ਹਨਾ।
ਥਣਾਂ 'ਚ ਗੈਪ ਦੇਖੋ ਜੀ। ਹਾਂਜੀ,
ਨਾਲੇ ਬਾਕੀ ਇਹ ਨਹੀਂ ਹੈਗਾ ਵੀ ਥਣ ਨੇੜੇ ਆ ਜਾਂ ਜੜੁੱਤ ਜਾਂ ਥਣ ਆ ਗਿਆ, ਬਹੁਤ ਸੋਹਣਾ ਖੁੱਲੇ ਉਹ ਚ ਆ ਗਿਆ।
ਨਾ ਨਾ ਜੀ, ਬਹੁਤ ਸਾਫ਼ ਸੁਥਰੀ ਝੋਟੀ ਆ ਜੀ। ਤੇ ਬਾਕੀ ਦੰਦ ਆਪਾਂ ਦੇਖ ਲੈਣ, ਦਿਖਾਈ ਦਿੰਨੇ ਆ ਜੀ ਦੰਦ ਪੱਟ ਕੇ ਇਹਦੇ।
ਠੀਕ ਆ, ਦੰਦ ਬਾਈ ਕਹਿੰਦਾ ਦਿਖਾਈ ਦਿੰਦੇ ਆ, ਹੋ ਸਕੇ ਬਾਈ ਥੋੜਾ ਜਿਹਾ ਡਰੇ, ਪਰ ਦੰਦ ਵੀਰ ਕਹਿੰਦਾ ਆਪਾਂ ਪੱਟ ਕੇ ਦਿਖਾਈ ਦਿੰਦੇ ਆ।
ਆ ਜਾਓ ਜੀ,
ਲੈ ਬਾਈ ਦਿਖਾ।
ਇੱਕ ਮਿੰਟ, ਆਹ ਦੇਖੋ।
ਇਹਦੇ ਨਾਲ ਦੋ ਦੰਦ ਆ ਗਏ ਹਨਾ।
ਹਾਂਜੀ, ਦੋ ਦੰਦ ਆ ਜੀ, ਦੰਦਾਂ ਦੀ ਆਪਣੀ ਗਾਰੰਟੀ ਆ ਜੀ।
ਸਹੀ ਗੱਲ। ਬਾਕੀ ਸਿੰਗ ਬਾਈ ਚੈੱਕ ਕਰ ਸਕਦੇ ਹੋ।
ਹਾਂ, ਬਾਕੀ ਸਿੰਗ ਦੇਖੋ ਜੀ, ਰੁਪਈਆ ਵੀ ਨਹੀਂ ਲੰਘਦਾ।
ਜਮਾ ਨਾਲੋਂ ਰੁਪਈਏ ਵਾਲੀ ਗੱਲ ਆ ਹਨਾ, ਆਪਾਂ ਕਹਿ ਦਿੰਦੇ ਆ ਵੀ ਰੁਪਈਆ ਲੰਘਦਾ ਨਹੀਂ, ਲੰਘਦਾ ਵੀ ਨਹੀਂ ਬਾਈ।
ਹਾਂ ਹਾਂਜੀ,
ਤੇ ਖੋਲਿਓ ਬਾਈ ਇਹਨੂੰ ਵੀ, ਤੋਰ ਦੇ ਮਾੜੀ ਖੋਲ ਕੇ ਲੰਮੀ।
ਤੋਰੀ ਲੰਮੀ ਤੋਰਦੀ ਇੱਧਰ। ਸਕੀਨ ਬਹੁਤ ਆ ਜੀ ਝੋਟੀ।
ਬਾਕੀ ਬਾਈ ਉਮਰ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ ਹਨਾ, ਮੂਹਰੇ ਜਦੋਂ ਦੰਦਾਂ 'ਚ ਪੂਰੀ ਹੋਣਾ ਇਹਨੇ ਕਿਸੇ ਦੇ ਕਿਤੇ ਜਾ ਕੇ ਖੜਨਾ।
ਪਰ ਦੂਜੇ ਸੂਏ ਨੂੰ ਤਾਂ ਜੀ ਹਜੇ ਤਾਂ ਹਾਈਟ ਇਹਦੀ ਤੁਸੀਂ ਦੇਖੋ, ਹਜੇ ਖੀਰੀ ਹੋਈ ਆ, ਦੁੱਗ ਦੇ ਦੰਦ ਹੁਣ ਚੱਕੇ ਆ। ਤੇ ਹਾਂ, ਹਾਈਟ ਦੇਖੋ ਜੀ ਕਿੰਨੀ ਆ।
ਨਾਰਮਲ ਮੱਝਾਂ ਨਾਲ ਦੀ ਹਾਈਟ ਹੈਗੀ ਆ।
ਬਾਕੀ ਬਰੀਡ ਬਹੁਤ ਜ਼ਿਆਦਾ ਆ ਜੀ।
ਸਹੀ ਗੱਲ ਆ ਬਾਈ। ਬਾਕੀ ਪਿੱਠ ਪੁੜੇ ਦੀ ਕੁਆਲਿਟੀ, ਬਰੀਡ ਝੋਟੀ ਤੇ ਗੱਲ ਕਰੀਏ ਨਾ, ਫੁੱਲ ਆ ਗਈ, ਕਿਉਂਕਿ ਬਾਈ ਵਿੱਚ ਵੀਰਾਂ ਨੂੰ ਸ਼ੌਂਕ ਹੁੰਦਾ, ਸ਼ੌਂਕ ਨਾਲ ਪਾਲਣ ਵਾਲੀ ਆ ਮੂਹਰੇ ਨੂੰ ਹਨਾ ਬਾਈ, ਤਿਆਰ ਕਰਨ ਵਾਲੀ ਆ ਅਗਲੇ।
ਹਾਂਜੀ ਬਾਈ, ਸ਼ੌਂਕ ਦਾ ਹੀ ਮੁੱਲ ਆ ਜੀ। ਹਾਂ
ਸ਼ੌਂਕ ਦੇ ਮੁੱਲ, ਜਿਵੇਂ ਬੱਚੇ ਬੱਚੇ ਹੋਣੇ ਤੋਂ ਚੰਗੇ ਲੈਣੇ ਆ, ਵਧੀਆ ਤਿਆਰ ਕਰੂਗੀ।
ਹਾਂਜੀ,
ਸਿੰਗਾਂ ਦੇ ਵੀ ਬੱਚੇ ਚੰਗੇ ਹੋਣਗੇ, ਬਾਕੀ ਕੁਆਲਿਟੀ, ਕੱਦ ਕਾਠ। ਜੇ ਹੁਣ ਗੱਲ ਕਰੀਏ ਨਰੋਈ ਨਿੱਗਰ ਦੀ ਤਾਂ ਬਾਈ ਫੁੱਲ ਆ, ਕਿਉਂਕਿ ਜਿਸ ਹਿਸਾਬ ਨਾਲ ਇਹਦੀ ਉਮਰ ਆ ਉਸ ਹਿਸਾਬ ਨਾਲ ਸਹੀ ਆ ਇਹ ਹਨਾ।
ਹਾਂਜੀ, ਕੋਈ ਐ ਨਹੀਂ ਜੀ ਪਤਲੇ ਪਿੰਡੇ ਦੀ ਆ, ਤੇ ਕੋਈ ਐ ਨਹੀਂ ਮੋਟਾ ਚਾਮਾ ਜਾਂ ਬਰੀਡ ਵਾਲੀ ਆ।
ਹੂੰ।
ਤੁਸੀਂ ਪਤਾ ਆ ਨਾੜਾਂ ਦੇਖੋ ਜੀ, ਆ ਪਿੰਡੇ ਤੇ ਐ ਦੀਦੀਆਂ ਸਿੱਧੀਆਂ ਆਪਾਂ ਨੂੰ।
ਸਹੀ ਗੱਲ ਆ, ਉਹ ਨਹੀਂ ਮੰਨ ਕੇ ਚਲੋ ਵੀ ਮਾਸ ਨਹੀਂ ਇਕੱਲਾ ਚੜਿਆ ਵਾ ਹਨਾ।
ਹਾਂ, ਨਾ ਨਾ, ਹਾਂਜੀ। ਬਾਕੀ ਜੀ ਆਪਾਂ ਤਾਂ ਹੁਣ ਤੁਹਾਨੂੰ ਪਤਾ ਗਾਵਾਂ ਦਾ ਫਾਰਮ ਆ, ਨਾਲ ਹੀ ਸ਼ੌਂਕ ਨਾਲ ਰੱਖਿਆ, ਇੱਕ ਦਿਨ ਵੀ ਇਹਨਾਂ ਨੂੰ ਫੀਡ ਦਾ ਨਾਗਾ ਨਹੀਂ ਪੈਣ ਦਿੱਤਾ। ਜੇ ਹੋਰ ਕੋਈ ਪਸ਼ੂ ਹੁੰਦਾ ਉਹੀ ਚੰਮ ਚੜ ਜਾਂਦਾ।
ਸਹੀ ਗੱਲ ਆ। ਹੂੰ।
ਬਰੀਡ ਵਾਲੀ ਆ ਗਈ, ਦੁੱਧ ਚੰਗੇ ਦੀ ਉਮੀਦ ਆ ਜੀ ਇਹ ਤੋਂ।
ਅਸਲ ਵਿੱਚ ਜਿੰਨੇ ਕੁ ਸਰੀਰ ਦੀ ਲੋੜ ਆ ਉਨਾ ਕੁ ਹੈਗਾ।
ਹਾਂਜੀ, ਓਨਾ ਕੁ ਹੈਗਾ ਜੀ।
ਤੇ ਬਾਈ ਹੁਣ ਗੱਲ ਕਰੀਏ ਦੁੱਧ ਦੀ, ਕਿੰਨਾ ਕੁ ਪਾ ਜੂਗਾ ਐਸਟੀਮੇਟ ਜਾਂ ਪਹਿਲੇ ਨਾਲ?
ਦੁੱਧ ਬਾਈ ਜੀ ਇਹਦੀ ਮਾਂ ਥੱਲੇ ਪਹਿਲੇ ਸੂਏ ਆਪਾਂ 13.5 ਕਿਲੋ ਚੋਇਆ ਸੀ, ਤੇ ਉਹ ਦੂਜੇ ਸੂਏ ਆਪਾਂ ਸੇਲ ਕਰਤੀ ਸੀਗੀ।
ਹੂੰ। ਠੀਕ ਹੈ ਵੀਰੇ।
ਇਹਦੀ ਮਾਂ ਵੱਲੋਂ ਦੇਖਿਆ ਤਾਂ ਚੰਗੀ ਸੀ, ਹੁਣ ਇਹ ਤੋਂ ਆਪਾਂ ਨੂੰ ਉਮੀਦ ਤਾਂ ਜ਼ਿਆਦਾ ਆ, ਚੰਗੇ ਦੁੱਧ ਦੀ ਆ ਜੀ।
ਹੂੰ।
ਬਾਕੀ ਜਿਹੜੇ ਵੀ ਭਰਾ ਨੇ ਲੈਣੀ ਆ ਹਨਾ, ਆਪਦੀ ਸਮਝ ਨਾਲ ਲੈ ਲਈ ਜੀ। ਹਾਂ, ਜਿਹੜੇ ਹਿਸਾਬ ਨਾਲ ਬਰੀਡ ਆ ਤੇ ਆਪਾਂ ਨੂੰ ਦੇਖਦੇ ਆ ਮੂਹਰੇ ਕੋਈ ਐ ਨੀ ਵੀ ਸਾਤੀ ਸੂਤੀ ਵੀ ਜਮਾ ਹੈ ਨਹੀਂ ਪੂਰੀ ਐ।
ਸਹੀ ਗੱਲ ਆ ਬਾਈ ਹਨਾ। ਹੂੰ। ਮੈਂ ਕਹਿਣਾ ਵੀ ਜਮਾ ਫਿੱਟ ਸਰੀਰ ਆ ਗਿਆ ਪੂਰਾ।
ਹਾਂਜੀ ਜਮਾ ਜੀ।
ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂ?
ਮੁੱਲ ਬਾਈ ਜੀ ਇਹਦਾ, ਇਹ ਚਾਹੇ ਕੱਚੀ ਆ ਹਨਾ, ਇਹਦਾ ਵੀ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਹੂੰ। ਮੁੱਲ ਫਿਰ ਜੈਨੂਅਨ ਜਾਇਜ਼ ਹੀ ਹੋਣਗੇ।
ਜੈਨੂਅਨ ਵੀ ਜਾਇਜ਼ ਮੁੱਲ ਹੋਊ ਜੀ, ਕੋਈ ਬਾਹਲੇ ਜ਼ਿਆਦੇ ਨਹੀਂ ਹੋਣੇ, ਬਸ ਜਿਹੇ ਜਿਹਾ ਪਸ਼ੂ ਆ ਉਹੋ ਜਿਹੇ ਮੁੱਲ ਹੋਣਗੇ ਜੀ।
ਠੀਕ ਹੈ ਬਾਈ, ਜਿਹੋ ਜਿਹਾ ਹੁਣ ਤੁਹਾਨੂੰ ਵੀ ਪਤਾ ਬਾਈ, ਬਾਈਆਂ ਨੂੰ ਅੱਗੇ ਵੀ ਪਤਾ ਹੈਗਾ ਹਨਾ ਹਰੇਕ।
ਹਾਂਜੀ ਬਾਈ, ਹਾਂਜੀ, ਅੱਗੇ ਪਿੱਛੇ ਦਾ ਲੇਵਾ ਕੱਢਣਾ ਜੀ, ਸੂ ਤੱਕ ਲਾਇਆ ਪਿਆ ਹਜੇ, ਹਜੇ 10 ਦਿਨ ਪਏ ਆ ਜੀ।
ਸਹੀ ਗੱਲ ਆ। ਅਸਲ ਵਿੱਚ ਜਿਵੇਂ ਪਲੂਣ ਸੂੰਦੀ ਨਹੀਂ, ਤਿਆਰੀ ਵੀ ਨਹੀਂ ਹੁੰਦੀ ਪਸ਼ੂ ਤੋਂ ਹਨਾ।
ਹਾਂ, ਹਜੇ ਜੀ ਤਿਆਰੀ ਨਹੀਂ, ਬਾਕੀ ਜਦੋਂ ਇਹਨੇ ਤਿਆਰੀ ਕਰਨੀ ਐਨ ਜਮਾ ਖੜ ਕੇ ਦਰਸ਼ਨੀ ਚੀਜ਼ ਬਣਨੀ।
ਹੂੰ। ਸਹੀ ਗੱਲ ਆ ਬਾਈ, ਅਸਲ ਵਿੱਚ ਦੇਖਣ ਵਾਲੀ ਚੀਜ਼ ਬਣਨਾ ਨੇ ਕੁਛ ਤਿਆਰ ਹੋਈ।
ਹਾਂਜੀ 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 ਬਾਈ,
ਤੇ ਬਾਈ ਨਗ ਸੀਗੇ ਵੀਰ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾ
ਅੱਜ ਦੋਨੇ ਨਗੀਨੀ ਦਿਖਾਏ ਆ ਜੀ ਆਪਾਂ।
ਦੋਵੇਂ ਨਗੀਨੇ ਦਿਖਾਇਆ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਗ ਆਵੇ ਪਸੰਦ, ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।